Sultanpur Lodhi ਦਾ ਰੁਖ ਕਰਾਂਗੇ, ਜਿੱਥੇ ਪਹਿਲੀ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਹਿਲਾ ਹਰਾ ਨਗਰ ਕੀਰਤਨ ਸਜਾਇਆ ਗਿਆ। ਗੁਰਦੁਆਰਾ ਗੁਰਸਾਰ ਸਾਹਿਬ ਤੋਂ ਚੱਲ ਕੇ ਨਿਰਮਲ ਕੁਟੀਆ ਪਵਿੱਤਰ ਵੇਈ ਵਿਖੇ ਜਾ ਕੇ ਸਮਾਪਤ ਹੋਇਆ। ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦੇ ਹੇਠ ਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਨਗਰ ਕੀਰਤਨ ਨੇ ਅਠਾਈ ਕਿਲੋਮੀਟਰ ਦਾ ਲੰਬਾ ਪੈਂਡਾ ਤੈਅ ਕੀਤਾ। ਨਗਰ ਕੀਰਤਨ ਦੇ ਦੌਰਾਨ ਪ੍ਰਸ਼ਾਦ ਦੇ ਰੂਪ ਦੇ ਵਿੱਚ ਪੈਂਤੀ ਸੌ ਬੂਟੇ ਵੀ ਸੰਗਤ ਨੂੰ ਵੰਡੇ ਗਏ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਛਪੰਜਵੇਂ ਅਵਤਾਰ ਪੁਰਬ ਨੂੰ ਮੁੱਖ ਰੱਖਦਿਆਂ ਛੇ ਨਗਰ ਕੀਰਤਨ ਆ। ਇਹ ਪਹਿਲਾ ਨਗਰ ਕੀਰਤਨ ਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦੀ ਵਰਸਾਈ ਧਰਤੀ ਸੈਫਲਾਬਾਦ ਤੋਂ ਚੱਲਿਆ ਸੀ। ਧੰਨ ਧੰਨ ਬਾਬਾ ਲੀਡਰ ਸਿੰਘ ਜੀ, ਇਹਨਾਂ ਦਾ ਪਵਿੱਤਰ ਸਥਾਨ ਜਿੱਥੋਂ ਇਹ ਆਰੰਭ ਹੋ ਕੇ ਤੇ ਸਵੇਰੇ ਅੱਠ ਸਾਢੇ ਅੱਠ ਵਜੇ ਚੱਲਿਆ ਸੀ ਤੇ ਤਕਰੀਬਨ ਪੌਣੇ ਅੱਠ ਵਜੇ ਅੱਠ ਵਜੇ ਇੱਥੇ ਪਹੁੰਚ ਚੁੱਕਾ। ਇਹ ਨਗਰ ਕੀਰਤਨ ਦਾ ਜਿਹੜਾ ਸੀ ਲੋਕਾਂ ਨੂੰ ਹਰਿਆਲੀ ਦਾ ਸੁਨੇਹਾ ਦੇਣਾ, ਪਲਾਂਟੇਸ਼ਨ ਬੂਟੇ ਵੰਡ ਕੇ ਵੀ ਘਰ ਘਰ ਲਾਓ, ਘਰ ਘਰ ਵਿੱਚ ਦਰਖਤ ਹੋਣਗੇ, ਘਰ ਘਰ ਦੇ ਵਿੱਚ ਹਰਿਆਲੀ ਹੋਊਗੀ ਤਾਂ ਹੀ ਤੰਦਰੁਸਤੀ ਆਊਗੀ ਤੇ ਤੰਦਰੁਸਤੀ ਆਊਗੀ ਤੇ ਫੇਰ ਹੀ ਖੁਸ਼ਹਾਲੀ ਆਊਗੀ।